ਸਤਿ ਸ਼੍ਰੀ ਅਕਾਲ ਦੋਸਤੋ, ਪਿਆਜ਼ ਦੀ ਬਿਜਾਈ ਜਿਹੜੀ ਉਹ ਸ਼ੁਰੂ ਹੈ ਜੀ ਹੁਣ। ਤੇ ਪਿਆਜ਼ ਕਿਹੜੇ ਤਰੀਕੇ ਦੇ ਨਾਲ ਲਾਉਣਾ ਹੈ ਜੀ, ਕਿਹੜੀਆਂ ਕਿਹੜੀਆਂ ਖਾਦਾਂ ਪਾਉਣਾ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਖੇੜਾਂ ਤੇ ਪਿਆਜ਼ ਜਿਹੜਾ ਲਾਉਣਾ ਉਹਦੇ ਬਾਰੇ ਗੱਲ ਕਰੂੰਗਾ, ਬੈੱਡਾਂ ਬਾਰੇ ਤੇ ਖਾਦ ਕਿਹੜੀ ਵਰਤਣੀ ਉਹਦੇ ਬਾਰੇ ਮੈਂ ਅੱਗੇ ਜਾਣਕਾਰੀ ਦੇਵਾਂਗਾ। ਇਹ ਸਾਡਾ ਪੱਕਵਾਂ ਪਿਆਜ਼ ਜਿਹੜਾ ਉਹ ਨਹੀਂ ਹੈ ਜੀ, ਇਹ ਅਸੀਂ ਹਰਿਆ ਪਿਆਜ਼ ਜਿਹੜਾ ਆਪਣੇ ਘਰੇ ਖਾਣ ਲਈ ਵਰਤਦੇ ਹਾਂ ਉਹ ਕੁਝ ਥੋੜ੍ਹੀ ਜਿਹੀ ਜਗ੍ਹਾ ਅਸੀਂ ਲਗਾ ਕੇ ਰੱਖਦੇ ਹਾਂ ਹਮੇਸ਼ਾ ਹੀ ਵੀ ਹਰਿਆ ਪਿਆਜ਼ ਹੈ ਜਿਹੜਾ ਉਹ ਚੱਲਦਾ ਰਹੇ। ਇਹ ਤੁਸੀਂ ਦੇਖੋ ਜੀ, ਹਾਲਾਂਕਿ ਇਹ 'ਚ ਸਾਡੇ ਨਦੀਨ ਵਗੈਰਾ ਕਾਫੀ ਨੇ, ਤੁਸੀਂ ਨਦੀਨ ਦਾ ਧਿਆਨ ਰੱਖਿਓ। ਜਦੋਂ ਅਸੀਂ ਪਿਆਜ਼ ਦੀ ਬਿਜਾਈ ਕਰਨੀ ਹੈ, ਖੇੜਾਂ ਦੇ ਉੱਪਰ ਅਸੀਂ ਕਰ ਸਕਦੇ ਹਾਂ, ਬੈੱਡ ਦੇ ਉੱਪਰ ਕਰ ਸਕਦੇ ਹਾਂ ਤੇ ਪੱਧਰੀ ਜ਼ਮੀਨ ਤੇ ਕਰ ਸਕਦੇ ਹਾਂ। ਮੈਂ ਬੈੱਡ ਦੇ ਉੱਤੇ ਤੇ ਖੇੜਾਂ ਦੇ ਉੱਪਰ ਵਾਲੀ ਜਿਹੜੀ ਬਿਜਾਈ ਆ ਉਹਨੂੰ ਵਧੀਆ ਮੰਨਦਾ। ਹੁਣ ਪਿਆਜ਼ ਲਾਉਣਾ, ਜਦੋਂ ਪਿਆਜ਼ ਅਸੀਂ ਲਾਉਣਾ ਸੁੱਕੀ ਜ਼ਮੀਨ 'ਚ ਲਾ ਕੇ ਬਾਅਦ 'ਚ ਪਾਣੀ ਦੇ ਸਕਦੇ ਹਾਂ। ਆਹ ਜਿਹੜਾ ਹੈ ਜੀ ਗੈਪ, ਇਹ ਤਿੰਨ ਇੰਚ ਚਾਹੀਦਾ, ਬੂਟੇ ਤੋਂ ਬੂਟੇ ਦਾ ਗੈਪ ਵੱਧ ਤੋਂ ਵੱਧ ਤਿੰਨ ਇੰਚ ਹੋਣਾ ਚਾਹੀਦਾ ਅਤੇ ਲਾਈਨ ਤੋਂ ਲਾਈਨ ਦੀ ਦੂਰੀ ਜਿਹੜੀ ਛੇ ਇੰਚ। ਇਸ ਗੱਲ ਦਾ ਧਿਆਨ ਰੱਖਿਓ ਕਿ ਬੂਟੇ ਤੋਂ ਬੂਟਾ ਅਤੇ ਲਾਈਨ ਤੋਂ ਲਾਈਨ ਛੇ ਇੰਚ ਦੀ ਦੂਰੀ ਤੇ ਇਹ ਜਿਹੜੀ ਇੱਕ ਦੂਜੇ ਦੀਆਂ ਜਿਹੜੀਆਂ ਲਾਈਨਾਂ ਆਉਣੀਆਂ ਚਾਹੀਦੀਆਂ ਤੇ ਬੂਟੇ ਤੋਂ ਬੂਟਾ ਜਿਹੜਾ ਤਿੰਨ ਇੰਚ ਦੀ ਦੂਰੀ ਤੇ ਆ ਜੇ ਤਾਂ ਤੁਹਾਡਾ ਪਿਆਜ਼ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜਾਊਗਾ। ਹੁਣ ਅੱਗੇ ਬੈੱਡ ਬਾਰੇ ਮੈਂ ਤੁਹਾਨੂੰ ਅੱਗੇ ਜਾ ਕੇ ਜਾਣਕਾਰੀ ਦਿੰਦਾ ਜੀ, ਖਾਦਾਂ ਕਿਹੜੀਆਂ ਪਾਉਣੀਆਂ ਉਹਦੀ ਗੱਲ ਨਾਲ ਨਾਲ ਕਰਦੇ ਰਵਾਂਗੇ। ਦੋਸਤੋ, ਇਹ ਆਪਣੇ ਜਿਹੜੇ ਬੈੱਡ ਹੈ ਜੀ, ਇਸ ਤਰੀਕੇ ਨਾਲ ਤੁਸੀਂ ਬੈੱਡ ਬਣਾਉਣਾ। ਬੈੱਡ ਦੀ ਚੌੜਾਈ ਮੈਕਸਿਮਮ ਢਾਈ ਫੁੱਟ ਜਾਂ ਤਿੰਨ ਫੁੱਟ, ਤਿੰਨ ਫੁੱਟ ਤੋਂ ਵੱਧ ਨਹੀਂ ਰੱਖਣੀ। ਵੈਸੇ ਇਹ ਬੈੱਡ ਮੈਂ ਪਿਆਜ਼ਾਂ ਲਈ ਦੇ ਲਈ ਨਹੀਂ ਬਣਾਏ ਜੀ, ਮੇਰੇ ਪਨੀਰੀਆਂ ਵਾਲੇ ਬੈੱਡ ਦੇ। ਤੁਸੀਂ ਦੇਖੋ ਇੱਧਰ ਸਾਰੀਆਂ ਪਨੀਰੀਆਂ ਲੱਗੀਆਂ ਹੋਈਆਂ, ਅੱਗੇ ਮੇਥੇ ਨੇ। ਮੈਂ ਤੁਹਾਨੂੰ ਵੀਡੀਓ ਜੇ ਮੇਰੇ ਕੋਲ ਬੈੱਡਾਂ ਦੀ ਹੋਈ ਵੀ ਬੈੱਡ ਕਿਵੇਂ ਬਣਦਾ, ਕਿੱਡਾ ਚੌੜਾ ਬਣਦਾ, ਉਹ ਮੈਂ ਨਾਲ ਐਡ ਕਰ ਲੂੰਗਾ। ਖੇਲਾਂ ਤੇ ਜਿਹੜੇ ਪਿਆਜ਼ ਲਾਉਣਾ ਉਹ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਖੇਲਾਂ ਕਿਵੇਂ ਦੀਆਂ ਬਣਾਉਣੀਆਂ ਉਹ ਵੀਡੀਓ ਮੈਂ ਨਾਲ ਪਾ ਦੂੰਗਾ ਜੀ, ਉਹ ਮੈਨੂੰ ਪਤਾ ਮੇਰੇ ਕੋਲ ਹੈਗੀ ਹੈ। ਤੇ ਹੁਣ ਇੱਥੇ ਆਪਾਂ ਇਹਨਾਂ ਗੱਲਾਂ ਕਿਹੜੀਆਂ ਦਾ ਧਿਆਨ ਰੱਖਣਾ, ਦੇਖੋ ਜੀ ਸਭ ਤੋਂ ਜ਼ਰੂਰੀ ਗੱਲਾਂ ਜਿਹੜੀਆਂ ਜੀ, ਅਸੀਂ ਬੂਟੇ ਦਾ ਜੋ ਬੂਟਾ ਲਗਾਉਣਾ ਸਾਈਡ ਤੋਂ, ਇਹ ਬੈੱਡ ਦੀ ਸਾਈਡ ਹੈ ਜੀ, ਇੱਥੇ ਦੇਖੋ ਦੋ ਤੋਂ ਤਿੰਨ ਇੰਚ ਛੱਡ ਕੇ ਤੇ ਇੱਥੇ ਆਪਾਂ ਬੂਟੇ ਜਿਹੜੇ ਉਹ ਲਾ ਦੇਣੇ ਆ। ਬੂਟੇ ਤੋਂ ਬੂਟਾ ਇਸ ਤਰੀਕੇ ਨਾਲ ਤੁਸੀਂ ਰੱਖ ਕੇ ਦੇਖਣਾ ਜੀ, ਹੱਥ ਇੰਨਾ ਤਿੰਨ ਇੰਚ ਦੀ ਦੂਰੀ ਤੇ ਬੂਟਾ ਲਾਉਣਾ ਜੀ ਤੇ ਲਾਈਨ ਤੋਂ ਲਾਈਨ ਹੈ ਜਿਹੜੀ ਉਹ ਆਪਣੀ ਛੇ ਇੰਚ ਹੋਣੀ ਚਾਹੀਦੀ ਹੈ। ਮਤਲਬ ਇੱਕ ਇੱਥੇ ਬੂਟਾ ਲੱਗ ਗਿਆ ਜੀ, ਇੱਕ ਛੇ ਇੰਚ ਤੇ ਲੱਗ ਗਿਆ, ਫਿਰ ਛੇ ਇੰਚ ਤੇ ਲਾ ਦਿਓ, ਫਿਰ ਛੇ ਇੰਚ ਤੇ ਇੱਕ ਸਾਈਡ ਤੇ ਲਾ ਦਿਓ। ਅਪਰੋਕਸੀਮੇਟਲੀ ਤੁਹਾਡੀਆਂ ਇਸ ਤਰੀਕੇ ਦੇ ਨਾਲ ਪੰਜ ਲਾਈਨਾਂ ਬੂਟੇ ਦੀਆਂ ਲੱਗ ਜਾਣਗੀਆਂ ਤੇ ਇਹ ਚੋਂ ਤੁਸੀਂ ਗੋਡੀ ਵਗੈਰਾ ਗਡਾਈ ਵਗੈਰਾ ਆਰਾਮ ਦੇ ਨਾਲ ਕਰ ਲਓਗੇ ਜੀ। ਤੇ ਖਾਦ ਹੈ, ਹੁਣ ਖਾਦ ਦੀ ਆਪਾਂ ਨਾਲ ਨਾਲ ਗੱਲ ਕਰਦੇ ਹਾਂ, ਨਾਲ ਨਾਲ ਤੁਸੀਂ ਜਿਹੜੀ ਖੇੜਾਂ ਵਾਲੀ ਵੀਡੀਓ, ਬੈੱਡਾਂ ਵਾਲੀ ਵੀਡੀਓ ਜੇ ਹੋਊਗੀ ਉਹ ਦੇਖ ਲਿਓ ਵੀ ਖਾਦ ਅਸੀਂ ਕਿਹੜੀ ਕਰਨੀ ਹੈ। ਵੇਖੋ ਜੀ ਬੂਟਾ ਇਹ ਪਿਆਜ਼ ਹੈ ਜੀ, ਕਿਹੜਾ ਪਿਆਜ਼ ਕੈਲਸ਼ੀਅਮ, ਪੋਟਾਸ਼ੀਅਮ ਤੇ ਨਾਈਟ੍ਰੋਜਨ, ਇਹਨਾਂ ਤਿੰਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਕਰਦਾ ਜੀ। ਡੀਏਪੀ ਤਾਂ ਚਲੋ ਅਸੀਂ ਜਿੰਨੀ ਪਾਉਣੀ ਉਹ ਪਾਉਣੀ, ਬੇਸਲ ਡੋਜ਼ ਜਿੰਨੀ ਤੁਸੀਂ ਪਹਿਲਾਂ ਪਾਉਂਦੇ ਹੋ ਉਹ ਪਾ ਦਿਓ। ਕੈਮੀਕਲ 'ਚ ਕਿਵੇਂ ਪੂਰੀ ਕਰਨੀ ਹੈ, ਆਰਗੈਨਿਕ 'ਚ ਕਿਵੇਂ ਪੂਰੀ ਕਰਨੀ, ਮੈਂ ਦੋਵਾਂ ਬਾਰੇ ਜਾਣਕਾਰੀ ਦਊਂਗਾ। ਸਭ ਤੋਂ ਪਹਿਲਾਂ ਕਰੂੰਗਾ ਜੀ ਮੈਂ ਜਿਹੜਾ ਆਪਣਾ ਮੇਰਾ ਆਪਣਾ ਫਾਰਮੂਲਾ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਊਂਗਾ।
ਮੈਂ ਤਾਂ ਜੀ ਇੱਕ ਸਪੈਸ਼ਲ ਖਾਦ ਵਰਤਦਾ ਜੀ ਆਈ ਸੀ ਐਲ ਕੰਪਨੀ ਦੀ, ਉਹਦਾ ਨਾਮ ਹੈ ਜੀ ਪੋਲੀਸਲਫੇਟ। ਪੋਲੀਸਲਫੇਟ ਦੇ ਵਿੱਚ ਸਾਨੂੰ ਕੈਲਸ਼ੀਅਮ ਵੀ ਮਿਲ ਜਾਂਦਾ ਜੀ, ਪੋਟਾਸ਼ੀਅਮ ਵੀ ਮਿਲ ਜਾਂਦਾ, ਮੈਗਨੀਸ਼ੀਅਮ ਤੇ ਸਲਫਰ, ਚਾਰ ਚੀਜ਼ਾਂ ਮਿਲ ਜਾਂਦੀਆਂ। ਹੁਣ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਜਿੰਨਾ ਤੁਸੀਂ ਪੋਟਾਸ਼ੀਅਮ ਦਿਓਗੇ ਓਨਾ ਹੀ ਤੁਹਾਨੂੰ ਨਾਈਟ੍ਰੋਜਨ ਤੇ ਪੋਟਾਸ਼ੀਅਮ ਬਰਾਬਰ ਮਾਤਰਾ 'ਚ ਦੇਣਾ ਪੈਂਦਾ ਹੈ ਪਿਆਜ਼ ਨੂੰ। ਇਹ ਗੱਲ ਧਿਆਨ ਰੱਖਣ ਯੋਗ ਹੈ, ਨਾਈਟ੍ਰੋਜਨ ਤੇ ਪੋਟਾਸ਼ੀਅਮ ਦੋਵੇਂ ਬਰਾਬਰ ਹੋਣ ਤਾਂ ਪਿਆਜ਼ ਦੀ ਕੁਆਲਿਟੀ ਸਭ ਤੋਂ ਉੱਤਮ ਬਣਦੀ ਹੈ। ਫਿਰ ਸਾਨੂੰ ਦੇਣਾ ਪੈਂਦਾ ਹੈ ਜੀ ਇਹਨੂੰ ਕੈਲਸ਼ੀਅਮ। ਕੈਲਸ਼ੀਅਮ ਤੁਸੀਂ ਨਾਈਟ੍ਰੇਟ ਦੇ ਸਕਦੇ ਹੋ, ਕੈਲਸ਼ੀਅਮ ਨਾਈਟ੍ਰੇਟ ਪਾ ਦਿਓ, ਉਹ ਵੀ ਵਧੀਆ ਕੰਮ ਕਰੂਗਾ ਜੀ। ਖਾਸ ਕਰਕੇ ਪਛੇਤੇ ਪਿਆਜ਼ ਨੂੰ ਯੂਰੀਆ ਥੋੜ੍ਹੀ ਜਿਹੀ ਘੱਟ ਕਰ ਦਿਓ ਫਿਰ ਤੇ ਉੱਥੇ ਕੈਲਸ਼ੀਅਮ ਨਾਈਟ੍ਰੇਟ ਦੇਣਾ ਸ਼ੁਰੂ ਕਰ ਦਿਓ, ਜਿਹੜਾ ਫਰਵਰੀ ਦੇ ਵਿੱਚ ਲਗਾਇਆ ਜਾਂਦਾ ਹੈ। ਵੈਸੇ ਪਿਆਜ਼ ਦਾ ਸਹੀ ਸਮਾਂ ਜਿਹੜਾ ਜੀ ਪੰਦਰਾਂ ਜਨਵਰੀ, ਲਗਭਗ ਸਾਰਾ ਜਨਵਰੀ ਦਾ ਹੀ ਸਮਾਂ ਜਿਹੜਾ ਹੁੰਦਾ ਸਹੀ ਹੈ। ਜ਼ਿਆਦਾ ਠੰਡ 'ਚ ਵੀ ਪਿਆਜ਼ ਗੰਢੇਲਾਂ ਕੱਢ ਜਾਂਦਾ ਹੈ, ਜ਼ਿਆਦਾ ਗਰਮੀ 'ਚ ਵੀ ਪਿਆਜ਼ ਗੰਢੇਲਾਂ ਕੱਢ ਜਾਂਦਾ ਹੈ। ਹੁਣ ਫਿਰ ਇਹ ਇਸ ਗੱਲ ਦਾ ਧਿਆਨ ਰੱਖਿਓ ਜੀ, ਕੈਲਸ਼ੀਅਮ ਨਾਈਟ੍ਰੇਟ ਤੁਸੀਂ ਜ਼ਰੂਰ ਪਾਇਓ। ਜੇ ਤੁਸੀਂ ਪੋਲੀਸਲਫੇਟ ਪਾ ਰਹੇ ਹੋ ਫਿਰ ਤੁਹਾਨੂੰ ਕੈਲਸ਼ੀਅਮ ਦੀ ਵੱਖਰੀ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹਦੇ ਵਿੱਚ ਸਾਰਾ ਕੁਝ ਹੁੰਦਾ ਹੈ। ਮੈਂ ਇੱਕ ਨਾਲ ਫੋਟੋ ਐਡ ਕਰ ਦੂੰਗਾ ਜੀ, ਜਿਹੜੀ ਕਿਹੜੀ ਦੁਕਾਨ ਤੋਂ ਉੱਥੇ ਜਿਹੜੇ ਡੀਲਰ ਤੋਂ ਤੁਹਾਨੂੰ ਪੋਲੀਸਲਫੇਟ ਮਿਲੂਗੀ, ਤੁਹਾਨੂੰ ਥੋੜ੍ਹਾ ਜਿਹਾ ਲੱਭਣ 'ਚ ਆਸਾਨੀ ਹੋ ਜਾਊਗੀ। ਜੇ ਤੁਸੀਂ ਪੋਲੀਸਲਫੇਟ ਨਹੀਂ ਪਾਉਣੀ ਤਾਂ ਯੂਰੀਆ ਡੀਏਪੀ ਤੁਸੀਂ ਪਾ ਸਕਦੇ ਹੋ ਜੀ, ਤੇ ਪੋਟਾਸ਼ ਜਿਹੜੀ ਆ ਉਹ ਤਿੰਨਾਂ ਦੀ ਵਰਤੋਂ ਕਰੋ। ਕੈਲਸ਼ੀਅਮ ਤੁਸੀਂ ਬਾਅਦ ਚ ਜਦੋਂ ਗੋਡੀ ਵਗੈਰਾ ਕਰਨੀ ਉਦੋਂ ਦੇ ਸਕਦੇ ਹੋ, ਬੇਸਲ ਡੋਜ਼ ਥੱਲੇ ਵੀ ਪਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਹੈ ਜੀ। ਜ਼ਮੀਨ ਦੇ ਵਿੱਚ ਖਾਦਾਂ ਪਾਉਣ ਦੀ ਗੱਲ ਕਰੀਏ ਤਾਂ ਜਿਹੜੀ ਇਹ ਯਾਰਾ ਦੀ ਆਪਾਂ ਮਿਲਾ ਖਾਦ ਪਾਉਣੀ ਹੈ ਤਾਂ ਪੰਜਾਹ ਕਿਲੋ ਤੱਕ ਪ੍ਰਤੀ ਏਕੜ ਜਾਂ ਤਿੰਨ ਸੌ ਗ੍ਰਾਮ ਤੱਕ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਆਪਾਂ ਜ਼ਮੀਨ ਦੇ ਵਿੱਚ ਪਾਉਣੀ ਹੈ ਜੀ। ਦੂਜੀ ਵਾਰ ਫਿਰ ਜੇ ਵੀ ਇਹੀ ਖਾਦ ਆਪਾਂ ਜੇ ਵਰਤਣੀ ਹੈ ਤਾਂ ਪੈਂਤੀ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਸੌ ਗ੍ਰਾਮ ਖਾਦ ਦਾ ਆਪਾਂ ਛੱਟਾ ਦੇ ਦੇਣਾ ਜੀ, ਤੇ ਪਚਵੰਜਾ ਤੋਂ ਸੱਠ ਦਿਨ ਦੀ ਸਟੇਜ ਤੇ ਫਿਰ ਇਸੇ ਖਾਦ ਦਾ ਛੱਟਾ ਦੇਣਾ ਹੈ ਜੀ। ਹੁਣ ਡੀਏਪੀ ਤੇ ਪੋਲੀਸਲਫੇਟ ਜੇ ਆਪਾਂ ਪਾਉਣੀਆਂ ਨੇ ਤੇ ਫਿਰ ਵੀ ਆਪਾਂ ਨੂੰ ਵੀ ਡੀਏਪੀ ਹੈ ਜੀ ਦੋ ਬੈਗ ਤੱਕ ਪ੍ਰਤੀ ਏਕੜ ਆਪਾਂ ਵਰਤ ਸਕਦੇ ਹਾਂ, ਪੋਲੀਸਲਫੇਟ ਵੀ ਸੌ ਕਿਲੋ ਤੱਕ ਪ੍ਰਤੀ ਏਕੜ ਆਪਾਂ ਵਰਤ ਸਕਦੇ ਹਾਂ ਜੀ। ਹੁਣ ਇਹਨੂੰ ਮਰਲਿਆਂ ਦੇ ਵਿੱਚ ਜੇ ਆਪਾਂ ਇਹਦੀ ਆਪਾਂ ਗੱਲ ਕਰੀਏ ਤੇ ਲਗਭਗ ਛੇ ਸੌ ਤੋਂ ਸਵਾ ਸਵਾ ਛੇ ਸੌ ਗ੍ਰਾਮ ਜਿਹੜੀ ਖਾਦ ਹੈ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਆਪਾਂ ਵਰਤ ਸਕਦੇ ਹਾਂ। ਦੇਖੋ ਜੀ, ਡੀਏਪੀ ਸਾਨੂੰ ਬਾਜ਼ਾਰ ਚੋਂ ਖੁੱਲ੍ਹੀ ਮਿਲ ਜਾਂਦੀ ਹੈ, ਪੋਲੀਸਲਫੇਟ ਦੀ ਸਾਨੂੰ ਪੰਜਾਹ ਕਿਲੋ ਦੀ ਪੈਕਿੰਗ ਮਿਲ ਜਾਂਦੀ ਹੈ, ਪਰ ਜੇ ਆਪਾਂ ਥੋੜ੍ਹੀ ਵਰਤਣੀ ਹੈ ਤਾਂ ਫਿਰ ਮੇਰੇ ਅੰਦਾਜ਼ੇ ਦੇ ਨਾਲ ਤੁਸੀਂ ਯਾਰਾ ਮਿਲਾ ਦੀ ਵਰਤੋਂ ਕਰੋ, ਉਹ 'ਚ ਤੁਹਾਨੂੰ ਸਾਰੇ ਤੱਤ ਮਿਲ ਜਾਣਗੇ। ਪਲੱਸ ਜਿਹੜਾ ਕੈਲਸ਼ੀਅਮ ਨਾਈਟ੍ਰੇਟ ਹੈ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਆਮ ਈਜ਼ੀਲੀ ਅਵੇਲੇਬਲ ਹੋ ਜਾਏਗਾ ਜੀ ਚਾਲੀ ਤੋਂ ਪੰਤਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ। ਇਹ ਜਿਹੜਾ ਬਹੁਤ ਵਧੀਆ ਕੰਬੀਨੇਸ਼ਨ ਤੁਹਾਡਾ ਜਿਹੜਾ ਚੱਲੂਗਾ ਜੀ। ਜਿਹੜਾ ਕੈਲਸ਼ੀਅਮ ਨਾਈਟ੍ਰੇਟ ਹੈ ਜੀ ਉਹ ਵੀ ਤੁਸੀਂ ਜਿਹੜਾ ਜੀ ਪੱਚੀ ਕਿਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਾਉਣਾ, ਤੁਸੀਂ ਪਹਿਲਾਂ ਪਾ ਸਕਦੇ ਹੋ ਜਾਂ ਦੂਜੀ ਵਾਰ ਜਦੋਂ ਤੁਸੀਂ ਛੱਟਾ ਦੇ ਦੇ ਸਕਦੇ ਹੋ ਜੀ ਪੈਂਤੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਜਦੋਂ ਆਪਾਂ ਖਾਦ ਪਾਉਣੀ ਹੈ ਤਾਂ ਉਸ ਟਾਈਮ ਤੇ ਤੁਸੀਂ ਛੱਟਾ ਦੇ ਸਕਦੇ ਹੋ। ਬਹੁਤ ਵਧੀਆ ਤੁਹਾਡਾ ਇਹ ਜਿਹੜਾ ਕੰਮ ਕਰੂਗਾ ਜੀ। ਪਾਣੀ ਦੇਣ ਬਾਰੇ ਤੁਸੀਂ ਆਪਣੀ ਜ਼ਮੀਨ ਦੇ ਅਕੋਰਡਿੰਗ ਦੇਖੋ ਜੀ, ਬੂਟੇ ਲਗਾਉਣ ਤੋਂ ਤੁਰੰਤ ਬਾਅਦ ਤੁਸੀਂ ਪਾਣੀ ਲਗਾ ਸਕਦੇ ਹੋ, ਤੇ ਬੂਟੇ ਲਗਾਉਣ ਤੋਂ ਬਾਅਦ ਆਪਾਂ ਇੱਥੇ ਕੁਝ ਕੀਟ ਜਿਹੜੇ ਨਦੀਨ ਨਾਸ਼ਕ ਹੈ ਉਹਨਾਂ ਦੀ ਸਪਰੇਅ ਵੀ ਕਰ ਸਕਦੇ ਹਾਂ, ਪਰ ਉਹਨਾਂ ਬਾਰੇ ਮੈਂ ਇੱਕ ਵੱਖਰੀ ਵੀਡੀਓ ਬਣਾਉਂਗਾ। ਤੁਸੀਂ ਚਾਹੋ ਤਾਂ ਇੱਥੇ ਪਰਾਲੀ ਦੀ ਮਲਚਿੰਗ ਕਰ ਸਕਦੇ ਹੋ, ਬੂਟੇ ਲਾਉਣ ਤੋਂ ਪਾਣੀ ਦੇਣ ਤੋਂ ਬਾਅਦ ਪਰਾਲੀ ਦੀ ਮਲਚਿੰਗ ਕਰ ਲਓ, ਨਦੀਨ ਤੁਹਾਡੇ ਕੰਟਰੋਲ ਆ ਜਾਣਗੇ।
ਜਿਹੜੀਆਂ ਦਵਾਈਆਂ ਬਾਰੇ ਗੱਲ ਹੈ ਉਹ ਫੇਰ ਕਿਸੇ ਵੀਡੀਓ 'ਚ ਕਰਾਂਗੇ, ਕਿਉਂਕਿ ਦਵਾਈਆਂ ਜਿਹੜੀਆਂ ਬਹੁਤ ਧਿਆਨ ਦੇ ਨਾਲ ਵਰਤਣੀਆਂ ਪੈਂਦੀਆਂ, ਜੇ ਉਹ ਓਵਰਡੋਜ਼ ਹੋਣ ਤਾਂ ਬੂਟੇ ਸੜ ਜਾਣਗੇ ਤੁਹਾਡੇ, ਤਾਂ ਉਹਨਾਂ ਬਾਰੇ ਆਪਾਂ ਇੱਕ ਅਲੱਗ ਵੀਡੀਓ ਬਣਾ ਦਾਂਗੇ। ਹੁਣ ਜੇ ਆਪਾਂ ਖੇਲਾਂ ਦੇ ਉੱਪਰ ਬਿਜਾਈ ਕਰਦੇ ਹਾਂ ਤਾਂ ਉਸ 'ਤੇ ਲਗਭਗ ਲਗਭਗ ਆਪਣਾ ਇੱਕ ਲੱਖ ਸੱਠ ਤੋਂ ਇੱਕ ਲੱਖ ਸੱਤਰ ਹਜ਼ਾਰ ਪੌਦਾ ਜਿਹੜਾ ਉਹ ਲੱਗਦਾ ਜੀ, ਮਤਲਬ ਕਾਣਾ ਜਿਹੜਾ ਜਿਹਨੂੰ ਆਪਾਂ ਪਿਆਜ਼ ਦੀ ਪਨੀਰੀ ਕਹਿ ਦਿੰਦੇ ਉਹ ਲੱਗਦਾ। ਬੈੱਡਾਂ ਤੇ ਬਿਜਾਈ ਕਰੀਏ ਤਾਂ ਇਹ ਜਿਹੜਾ ਜੀ ਦੋ ਲੱਖ ਦੇ ਕਰੀਬ ਜਾ ਸਕਦਾ ਹੈ ਜੀ। ਆਪਾਂ ਫਲੈਟ ਜ਼ਮੀਨ ਤੇ, ਪੱਧਰੀ ਜ਼ਮੀਨ ਤੇ ਬਿਜਾਈ ਕਰਦੇ ਹਾਂ ਤਾਂ ਢਾਈ ਲੱਖ ਦੇ ਕਰੀਬ ਲੱਗ ਸਕਦਾ। ਤੇ ਜੇ ਬੈੱਡਾਂ ਤੇ ਤੇ ਖੇਲਾਂ ਤੇ ਲਗਾਈਏ ਤਾਂ ਜਿਹੜੀ ਪਿਆਜ਼ ਦੀ ਕੁਆਲਿਟੀ ਆ ਉਹ ਜ਼ਿਆਦਾ ਵਧੀਆ ਬਣਦੀ ਹੈ ਜੀ। ਹੇਠਾਂ ਜ਼ਮੀਨ ਦੇ ਉੱਤੇ ਲਾਇਆ ਨਦੀਨਾਂ ਦੀ ਸਮੱਸਿਆ ਵੀ ਸਾਨੂੰ ਆ ਜਾਂਦੀ ਹੈ, ਤਾਂ ਕੁਆਲਿਟੀ ਥੋੜ੍ਹੀ ਜਿਹੀ ਘੱਟ ਬਣਦੀ ਹੈ। ਪਰ ਆਪੋ ਆਪਣੀ ਚੋਇਸ ਹੈ, ਜੇ ਤੁਸੀਂ ਪੱਧਰੀ ਜ਼ਮੀਨ ਤੇ ਲਾਓਗੇ, ਜੇ ਪੌਦਾ ਤੁਹਾਡਾ ਵੱਧ ਲੱਗ ਰਿਹਾ ਤਾਂ ਹੋ ਸਕਦਾ ਝਾੜ ਵੀ ਤੁਹਾਡਾ ਵੱਧ ਨਿਕਲੇ। ਪਰ ਜੇ ਬੈੱਡਾਂ ਤੇ ਤੇ ਖੇਲਾਂ ਦੇ ਉੱਪਰ ਲਗਾਈ ਤਾਂ ਐਵਰੇਜ ਆਪਣੀ ਡੇਢ ਸੌ ਕੁਇੰਟਲ ਪਲੱਸ ਜਿਹੜਾ ਝਾੜ ਉਹ ਜਾਣ ਦੀ ਸੰਭਾਵਨਾ ਵਧੀਆ ਰਹਿੰਦੀ ਹੈ, ਜੇ ਤੁਹਾਡੇ ਕੋਲ ਚੰਗੀ ਕੁਆਲਿਟੀ ਦਾ ਪਿਆਜ਼ ਲੱਗਾ, ਤੁਸੀਂ ਖਾਦਾਂ ਦਾ ਪ੍ਰਬੰਧ ਚੰਗੀ ਤਰ੍ਹਾਂ ਕੀਤਾ ਹੋਇਆ। ਹੁਣ ਯੂਰੀਆ, ਡਾਇਆ ਅਤੇ ਪੋਟਾਸ਼ ਇਹ ਜਿਹੜੀਆਂ ਖਾਦਾਂ ਆਪਾਂ ਪਾਉਣੀਆਂ ਪਾਉਣੀਆਂ, ਇਹ ਤੋਂ ਬਿਨਾਂ ਆਪਾਂ ਕਿਹੜੀਆਂ-ਕਿਹੜੀਆਂ ਖਾਦਾਂ ਪਾ ਸਕਦੇ ਹਾਂ? ਯਾਰਾ ਕੰਪਨੀ ਦੀ ਇੱਕ ਮਿਲਾ ਖਾਦ ਆਉਂਦੀ ਹੈ ਜੀ, ਬਹੁਤ ਵਧੀਆ ਕੰਮ ਕਰਦੀ ਹੈ। ਉਹ 'ਚ ਨਾਈਟ੍ਰੋਜਨ, ਫਾਸਫੇਟ, ਪੋਟਾਸ਼ੀਅਮ ਪਲੱਸ ਹੋਰ ਵੀ ਛੋਟੇ ਤੱਤ ਜਿਹੜੇ ਨਾਲ ਮੌਜੂਦ ਹੁੰਦੇ ਨੇ, ਬਹੁਤ ਵਧੀਆ ਕੰਮ ਕਰਦੀ ਹੈ। ਪਰ ਕੈਲਸ਼ੀਅਮ ਸਾਨੂੰ ਉੱਥੇ ਵੀ ਪਾਉਣ ਦੀ ਜ਼ਰੂਰਤ ਪੈਂਦੀ ਹੈ। ਤੁਸੀਂ ਯੂਰੀਆ ਦੀ ਜਗ੍ਹਾ ਤੇ ਬਾਅਦ 'ਚ ਜਦੋਂ ਮਿੱਟੀ ਵਗੈਰਾ ਲਾਉਣੀ ਹੈ ਜਾਂ ਗੋਡੀ ਕਰਨੀ ਆ, ਜਾਂ ਯੂਰੀਆ ਦੀ ਜਗ੍ਹਾ ਤੇ ਕੈਲਸ਼ੀਅਮ ਦਾ ਛਿੱਟਾ ਤੁਸੀਂ ਉਦੋਂ ਵੀ ਦੇ ਸਕਦੇ ਹੋ। ਪਿਆਜ਼ਾਂ ਬਾਰੇ ਬਹੁਤ ਜ਼ਿਆਦਾ ਸਵਾਲ ਆ ਰਹੇ ਸੀ ਕਿ ਪਿਆਜ਼ ਦੀ ਖੇਤੀ ਕਿਵੇਂ ਕਰਨੀ ਹੈ ਜੀ, ਪਿਆਜ਼ ਕਿਵੇਂ ਲਾਉਣਾ, ਤਾਂ ਉਹਦੇ ਬਾਰੇ ਜਾਣਕਾਰੀ ਦਿਓ। ਹੁਣ ਗੱਲ ਕਰਦੇ ਆ ਜੀ ਆਰਗੈਨਿਕ ਦੇ ਵਿੱਚ। ਆਰਗੈਨਿਕ ਜੇ ਆਪਾਂ ਕਰਨੇ ਆ ਤਾਂ ਸਾਡੇ ਕੋਲ ਜਾਂ ਤਾਂ ਵਰਮੀ ਕੰਪੋਸਟ ਜਿਹੜਾ ਉਹ ਚਾਹੀਦਾ ਹੈ ਜੀ, ਜਾਂ ਫਿਰ ਆਪਣੇ ਕੋਲ ਗੋਹੇ ਦੀ ਗਲੀ ਸੜੀ ਰੂੜੀ ਚਾਹੀਦੀ ਹੈ। ਜੇ ਆਪਾਂ ਸਿਰਫ ਉਹੀ ਪਾ ਕੇ ਬੀਜਣੀ ਹੈ ਤਾਂ ਇੱਕ ਸੌ ਪੱਚੀ ਕਿਲੋ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਵੀ ਤੱਕ ਪਾਈ ਜਾ ਸਕਦੀ ਹੈ। ਘੱਟ ਤੋਂ ਘੱਟ ਚਾਲੀ ਕਿਲੋ ਜਾਂ ਤੀਹ ਕਿਲੋ ਰੂੜੀ ਇੱਕ ਮਰਲੇ ਦੀ ਚਾਹੀਦੀ ਹੈ, ਜਿਹੜੀ ਬਿਲਕੁਲ ਗਲੀ ਸੜੀ ਹੋਵੇ, ਤਾਜ਼ੀ ਰੂੜੀ ਜਿਹੜੀ ਬਿਲਕੁਲ ਨਹੀਂ ਚਾਹੀਦੀ। ਫਿਰ ਜਿਹੜਾ ਤੁਹਾਡਾ ਪਿਆਜ਼ ਹੈ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਉੱਗ ਪੂਗਾ, ਗਰੋਥ ਕਰ ਜੂਗਾ ਜੀ। ਤੇ ਕੈਲਸ਼ੀਅਮ ਦੀ ਮਾਤਰਾ ਵਧਾਉਣ ਲਈ ਤੁਸੀਂ ਮਰਲੇ 'ਚ ਪੰਜ ਸੌ ਗ੍ਰਾਮ ਜਿਹੜੀ ਕਲੀ ਉਹ ਪਾ ਸਕਦੇ ਹੋ, ਉਹ ਵੀ ਤੁਹਾਡਾ ਇੱਕ ਵਧੀਆ ਵਿਕਲਪ ਜਿਹੜਾ ਹੋ ਜਾਊਗਾ। ਆਰਗੈਨਿਕ ਵਾਲੇ ਆ ਜਿਹੜੀ ਉਹ ਵੀ ਪੋਲੀਸਲਫੇਟ ਦੀ ਵਰਤੋਂ ਕਰ ਸਕਦੇ ਆ ਜੀ, ਹਾਲਾਂਕਿ ਉਹਨੂੰ ਹਾਲੇ ਤੱਕ ਆਰਗੈਨਿਕ ਖੇਤੀ ਲਈ ਪ੍ਰਮਾਣਤਾ ਨਹੀਂ ਮਿਲੀ। ਇਹ ਇੱਕ ਨੈਚੁਰਲ ਖਾਦ ਹੈ ਜੀ ਤੇ ਜ਼ਮੀਨ ਦੇ ਵਿੱਚੋਂ ਖੋਦ ਕੇ ਕੱਢੀ ਜਾਂਦੀ ਹੈ। ਯੂਕੇ, ਇੰਗਲੈਂਡ 'ਚ ਇਹਦੀ ਜਿਹੜੀ ਇੱਕ ਖਦਾਨ ਹੈ ਉੱਥੋਂ ਹੀ ਆਉਂਦੀ ਹੈ। ਤਾਂ ਆਈਸੀਐਲ ਕੰਪਨੀ ਇਜ਼ਰਾਈਲ ਇਹਨੂੰ ਇੰਪੋਰਟ ਕਰਦੀ ਹੈ, ਸਿਰਫ ਉਹਨਾਂ ਦੇ ਕੋਲ ਹੀ ਇਹਦੇ ਰਾਈਟ ਨੇ, ਉਹੀ ਇਹ ਖਾਦ ਨੂੰ ਬਣਾ ਸਕਦੀ ਹੈ। ਜਿੰਨੀ ਕਿ ਮੈਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਹੋ ਸਕਦਾ ਮੈਂ ਕੁਝ ਭੁੱਲ ਗਿਆ ਹੋਵਾਂ। ਜੇ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਕਮੈਂਟ ਦੇ ਰੂਪ 'ਚ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।